ਲੇਖਕ ਓਮ ਪ੍ਰਕਾਸ਼ ਗਾਸੋ ਦਾ ਲਿਖਿਆ ਨਾਵਲ ਤੱਤੀ ਹਵਾ, ਭਾਗ 20ਵਾਂ। ਵੱਡੇ ਸਾਰੇ ਪੱਥਰ ਹੇਠ ਆਇਆ ਮਨੁੱਖ ਜਿਵੇਂ ਔਖੇ ਭਾਰੇ ਸਾਹ ਲੈਂਦਾ ਹੈ, ਉਵੇਂ ਪਿਛਲੇ ਵਰ੍ਹੇ ਤੋਂ ਪੰਜਾਬ ਵੀ ਔਖੇ ਭਾਰੇ ਸਾਹ ਲੈ ਰਿਹਾ ਸੀ। ਕਦੇ-ਕਦੇ ਕੋਈ ਸਮਾਂ ਡੁੱਡਾ ਹੋ ਕੇ ਤੁਰਦਾ ਰਹਿੰਦਾ ਹੈ। ਲੰਗੜਾਉਂਦੇ ਸਮੇਂ 'ਚ ਮਨੁੱਖਤਾ ਲੰਗੜਾ ਜਾਂਦੀ ਹੈ। ਕਦੇ-ਕਦੇ ਕਿਰਕ ਵਾਲੀ ਰੋਟੀ ਵਾਂਗ ਵੀ ਦਿਨਾਂ ਨੂੰ ਚਬੋਲ ਕੇ ਲੰਘਾਉਣਾ ਪੈਂਦਾ ਹੈ। ਇਸ ਕਿਸਮ ਦੇ ਇੱਕ ਵਰ੍ਹੇ ਨੇ ਕਿੰਨਾ ਕੁਝ ਬਰਬਾਦ ਕਰ ਸੁੱਟਿਆ ਸੀ। ਬਰਬਾਦੀ ਦੀ ਸੱਟ ਦਾ ਸਦਮਾ ਅਜੇ ਤੱਕ ਪੰਜਾਬ ਦੇ ਲੋਕ ਚਿੱਤ ਵਿੱਚੋਂ ਬਾਹਰ ਨਹੀਂ ਸੀ ਨਿਕਲਿਆ। ਪੰਜਾਬ ਵਿੱਚ ਇੱਕ ਹੋਰ ਹਾਦਸਾ ਹੋ ਗਿਆ। ਹੱਥਾਂ ਨੇ ਆਪਣੇ ਸਿਰ ਨੂੰ ਆਪ ਹੀ ਵੱਢ ਦਿੱਤਾ। ਹੱਥ ਸਿਰ ਦੇ ਹੁਕਮ ਨਾਲ ਕੰਮ ਕਰਦੇ ਹੁੰਦੇ ਹਨ, ਪਰ ਇੱਥੇ ਹੱਥ ਸਿਰ ਨੂੰ ਆਪਣੇ ਅਨੁਸਾਰ ਤੋਰਨਾ ਚਾਹੁੰਦੇ ਸਨ। ਇਹੀ ਤਾਂ ਦੁਸ਼ਮਣ ਦੀ ਚਾਲ ਹੁੰਦੀ ਹੈ, ਕਿਸੇ ਕੌਮ ਦੇ ਹੱਥਾਂ ਅਤੇ ਸਿਰਾਂ ਨੂੰ ਵੱਖ-ਵੱਖ ਕਰ ਦਿਓ। ਤੇਜੀ, ਇਹ ਹਾਦਸੇ ਹੋਏ ਨੂੰ ਤਾਂ ਲਗਭਗ 12 ਦਿਨ ਹੋ ਚੁੱਕੇ ਸਨ, ਪਰ ਮੈਂ ਜਦ ਉਸ ਥਾਂ 'ਤੇ ਗਿਆ ਜਿੱਥੇ ਸੰਤ ਲੌਂਗੋਵਾਲ ਨੂੰ ਗੋਲੀ ਮਾਰੀ ਗਈ ਸੀ, ਤਾਂ ਕੀ ਵੇਖਦਾ ਹਾਂ, ਉੱਥੇ ਕਾਲੇ ਕੋਲੇ ਨਾਲ ਕਾਲਾ ਗੋਲ ਦਾਇਰਾ ਲਾਇਆ ਹੋਇਆ ਸੀ। ਕਾਲੇ ਕੋਲੇ ਦੇ ਨਿੱਕੇ ਜਿਹੇ ਕਾਲੇ ਚੱਕਰ ਵੱਲ ਵੇਖਦਿਆਂ ਮੈਨੂੰ ਇਉਂ ਲੱਗਿਆ ਜਿਵੇਂ ਸਾਡੇ ਅਸਾਡੇ ਗੁਆਂਢ ਦੇ ਇੱਕ ਨਿੱਕੇ ਜਿਹੇ ਪਿੰਡ ਤੱਕ ਵੀ ਅਮਰੀਕਾ ਆ ਪੁੱਜਾ ਹੈ। ਮੈਂ ਸੋਚ ਰਿਹਾ ਸਾਂ ਕਿ ਕੀ ਹੁਣ ਕੈਨੇਡਾ, ਇੰਗਲੈਂਡ, ਅਮਰੀਕਾ ਤੇ ਪਾਕਿਸਤਾਨ ਸਿੱਖ ਇਤਿਹਾਸ ਦੇ ਮੱਥੇ ਉੱਤੇ ਕਾਲਾ ਦਾਗ ਲਾਉਣ ਦੀ ਵਿਉਂਤ ਬਣਾ ਰਹੇ ਹਨ। ਤੇਜੀ, ਮੈਂ ਇਸ ਇਤਿਹਾਸ ਨੂੰ ਸਿੱਖ ਇਤਿਹਾਸ, ਮਰਹੱਟਾ ਇਤਿਹਾਸ, ਰਾਜਪੂਤ ਇਤਿਹਾਸ 'ਚ ਵੰਡ ਕੇ ਹੀ ਨਹੀਂ ਵੇਖਦਾ, ਕਿਉਂਕਿ ਇਹ ਵੰਡ ਅੰਗਰੇਜ਼ ਸਾਮਰਾਜ ਨੇ ਅਗਾਂਹ ਵੰਡ ਪਾਉਣ ਲਈ ਸ਼ਰਾਰਤ ਵਜੋਂ ਵਰਤੀ ਸੀ। ਇਤਿਹਾਸ ਵੱਖਰਾ ਸਮਝਣ ਨਾਲ ਵੱਖਰਾਪਨ ਵਧੇਗਾ, ਸੰਪਰਦਾਇਕਤਾ ਆਵੇਗੀ। ਇਤਿਹਾਸ ਤਾਂ ਜ਼ਾਲਮ ਤੇ ਮਜ਼ਲੂਮ ਦੀ ਕਹਾਣੀ ਹੁੰਦੀ ਹੈ। ਇਤਿਹਾਸ ਤਾਂ ਦੋਸਤਾਂ ਇੱਕ ਹੀ ਹੁੰਦਾ ਹੈ। ਹੱਕ ਸੱਚ ਮਜ਼ਲੂਮ ਦੀ ਸਾਂਝੀ ਗੱਲ ਹੁੰਦਾ ਹੈ। ਮਨੁੱਖ ਨੂੰ ਜਦੋਂ ਵਰਤਿਆ ਜਾ ਰਿਹਾ ਹੁੰਦਾ ਹੈ, ਉਸ ਨੂੰ ਪਤਾ ਨਹੀਂ ਲੱਗਦਾ ਕਿ ਉਹ ਵਰਤਿਆ ਜਾ ਰਿਹਾ ਹੈ। ਵੇਖ ਲੈ, ਮੇਰੇ ਬਾਪੂ ਨੂੰ ਤੱਖਾ ਮੇਰੇ ਖ਼ਿਲਾਫ਼ ਹੀ ਵਰਤਦਾ ਰਿਹਾ ਅਤੇ ਮੇਰਾ ਬਾਪੂ ਵਰਤਿਆ ਜਾਂਦਾ ਰਿਹਾ। ਆਹ ਪਰਸੋਂ ਦੀ ਗੱਲ ਹੈ, ਮੇਰਾ ਬਾਪੂ ਸੱਥ 'ਚ ਤਾਏ ਨਾਲ ਹੀ ਦੂਰੋ ਦੂਰੀ ਹੋ ਪਿਆ ਸੀ। ਲੋਕਾਂ ਨੇ ਮੇਰੇ ਬਾਪੂ ਨੂੰ ਬੜੀਆਂ ਲਾਹਨਤਾਂ ਪਾਈਆਂ। ਹੁਣ ਮੇਰੀ ਮਾਂ ਜ਼ਰੂਰ ਕੁਝ ਢਿੱਲੀ ਪਈ ਹੋਈ ਹੈ। ਇੱਕ ਦਿਨ ਮੈਂ ਵਿਹੜੇ ਵਾਲੀ ਵਿਸ਼ਨੀ ਅੰਬੋ ਨੂੰ ਕਹਿੰਦਿਆਂ ਸੁਣਿਆ, "ਵੇਖ ਹਰਕੁਰੇ, ਤੂੰ ਤਾਂ ਪਤਾ ਨਹੀਂ ਕਿਹੜੇ ਪਾਪਾਂ ਦੇ ਦਾਣੇ ਬੀਜ ਲਏ। ਤੂੰ ਤਾਰੇ ਮਿਸਤਰੀ ਦੀ ਕੁੜੀ 'ਤੇ ਉਹ ਚਿੱਕੜ ਸੁੱਟਿਆ ਰਹੀ ਰੱਬ ਦਾ ਨਾਂ। ਨਾਲੇ ਭਾਈ ਤੇਰੇ ਮੁੰਡੇ ਦੀ ਤਾਂ ਜਨੌਰ ਵੀ ਸਹੁੰ ਖਾਂਦੇ ਨੇ।" ਤੇਜੀ, ਉਸ ਦਿਨ ਤੋਂ ਮੈਨੂੰ ਪੱਕਾ ਵਿਸ਼ਵਾਸ ਹੋ ਗਿਆ ਕਿ ਲੋਕਾਂ ਦੀ ਤੱਕੜੀ 'ਚ ਅਜੇ ਵੀ ਕੋਈ ਪਾਸਕੂ ਨਹੀਂ। ਲੋਕਾਂ ਦੀ ਤੱਕੜੀ 'ਚ ਪਾਸਕੂ ਤਾਂ ਆਹ ਸਿਆਸਤ ਪਾ ਜਾਂਦੀ ਹੁੰਦੀ ਹੈ।
ਤੇਜੀ, ਲੋਕਾਂ ਦੀ ਤੱਕੜੀ ਨੇ ਤੁਹਾਨੂੰ ਵੀ ਤੋਲਿਆ ਹੈ। ਉਹਨਾਂ ਦੇ ਤੋਲ 'ਚ ਤੁਸੀਂ ਤੇ ਨਿਰਦੋਸ਼ ਹਿੰਦੂ ਤੇ ਸਿੱਖਾਂ ਦੇ ਹੋਏ ਕਤਲ ਤੁਲਦੇ ਨਹੀਂ, ਉਹ ਦੁਖੀ ਹਨ। ਤੇਜੀ, ਜੇ ਤੂੰ ਅੱਜ ਜਿਉਂਦਾ ਹੁੰਦਾ, ਫੇਰ ਭਲਾ ਆਪਣੇ ਪੰਜਾਬ ਦੇ ਦੁੱਖ ਨੂੰ ਦੂਰ ਕਰਨ ਲਈ ਕੀ ਕਰਦਾ? ਤੇਜੀ, ਵੀਰੇ, ਸਿਆਸਤ ਦੀ ਰੁੱਤ ਦੇ ਰਥ ਹੀ ਵੱਖਰੇ ਹੁੰਦੇ ਹਨ। ਚੋਣਾਂ ਆ ਗਈਆਂ, ਸਿਆਸਤੀ ਬੰਦਿਆਂ ਨੇ ਬੋਲ ਬਦਲ ਲਏ। ਜਿਹੜੇ ਕੱਲ੍ਹ ਕਿਸੇ ਹੋਰ ਬੋਲੀ ਵਿੱਚ ਬੋਲਦੇ ਸਨ, ਉਹਨਾਂ ਦੇ ਅੱਜ ਸ਼ਬਦ ਹੋਰ ਹਨ, ਕੱਲ੍ਹ ਕੁਝ ਹੋਰ ਹੋਣਗੇ। ਇਹਨਾਂ ਦੇ ਤੱਤੇ ਬੋਲਾਂ ਨੇ ਹਵਾ ਨੂੰ ਵੀ ਤੱਤਾ ਕਰੀ ਰੱਖਿਆ। ਪਿਛਲੇ ਵਰ੍ਹੇ ਆਪਣੇ ਪਿੰਡੋਂ ਜਿਨ੍ਹਾਂ 50-60 ਮੁੰਡਿਆਂ ਨੇ ਬੇਰੁਜ਼ਗਾਰੀ ਦਾ ਸਰਾਪ ਸਹਿਣ ਕੀਤਾ ਸੀ, ਉਹਨਾਂ ਵਿੱਚੋਂ ਬਹੁਤਿਆਂ ਨੇ ਖੱਟੀਆਂ ਬੰਨ੍ਹ ਕੇ ਚੋਣਾਂ 'ਚ ਖੱਟੀ ਖੱਟਣ ਦੇ ਇਰਾਦੇ ਨਾਲ ਇੱਕ ਉਮੀਦਵਾਰ ਦੀ ਮਦਦ ਕਰਨੀ ਆਰੰਭ ਕਰ ਦਿੱਤੀ ਹੈ। ਚੋਣਾਂ ਨੌਕਰੀ ਪ੍ਰਾਪਤ ਕਰਨ ਦਾ ਅੱਜ-ਕੱਲ੍ਹ ਇੱਕ ਵਸੀਲਾ ਬਣਦਾ ਜਾ ਰਿਹਾ ਹੈ। ਦੂਜੇ ਪਾਸੇ ਤਾਂ ਹੁਣ 30-30, 40-40 ਹਜ਼ਾਰ ਵਿੱਚ ਨੌਕਰੀ ਵਿਕਦੀ ਹੈ। ਤੇਜੀ, ਇਸ ਜਮਹੂਰੀਅਤ ਦੀ ਰਾਖੀ ਲਈ ਮੇਰਾ ਬਾਪੂ ਤੱਖੇ ਹੁਰੀਂ ਵੀ ਬੜੇ ਤੱਤੇ ਹੋਏ ਫਿਰਦੇ ਨੇ। ਉਹਨਾਂ ਨੇ ਵੀ ਨੀਲੀਆਂ ਪੱਗਾਂ ਉੱਤੇ ਪੀਲੇ-ਪੀਲੇ ਪਟਕੇ ਬੰਨ੍ਹੇ ਹੋਏ ਨੇ। ਉਹ ਅੱਜ-ਕੱਲ੍ਹ ਕਾਰਾਂ ਉੱਤੇ ਬੈਠ ਕੇ ਬਾਹਰ ਅੰਦਰ ਜਾਂਦੇ ਹਨ ਅਤੇ ਨਾਲੋਂ-ਨਾਲ ਆਪਣੀ ਕਾਲੀ ਅਫ਼ੀਮ ਦਾ ਧੰਦਾ ਵੀ ਕਰੀ ਜਾਂਦੇ ਨੇ। ਤੇਜੀ, ਪਿਛਲੀ ਰਾਤ ਦੀ ਗੱਲ ਹੈ। ਉਹਨਾਂ ਨੇ ਆਪਣੀ ਕਾਰ ਨੂੰ ਆਪਣੇ ਪਿੰਡ ਦੀ ਫਿਰਨੀ ਉੱਤੇ ਸਾਡੇ ਬਾਹਰਲੇ ਘਰ ਕੋਲ ਰੋਕ ਕੇ ਬਾਹਰਲੀ ਗਲੀ ਹੀ ਘਰ ਵੱਲ ਤੁਰ ਪਏ। ਮੂੰਹ ਹਨੇਰੇ ਮੈਂ ਤਾਂ ਉਹਨਾਂ ਨੂੰ ਵੇਖ ਲਿਆ, ਉਹਨਾਂ ਦੇ ਨਜ਼ਰੀਂ ਮੈਂ ਨਹੀਂ ਪਿਆ। ਉਹ ਹਵਾ ਪਿਆਜ਼ੀ ਵੀ ਵਾਹਵਾ ਹੋਏ ਹੋਏ ਸਨ। ਮੈਂ ਇੱਕ ਪਾਸੇ ਹੋ ਕੇ ਕੁੱਦੇ ਕੁ ਕੌਲੇ ਨਾਲ ਖੜ੍ਹ ਗਿਆ। ਢਹੇ ਘਰ ਦਾ ਅੰਤੜਲਾ ਲੈ ਕੇ ਉਹ ਵੀ ਇੱਕ ਪਾਸੇ ਖੜੋਤੇ ਪਿਸ਼ਾਬ ਕਰਨ ਲੱਗ ਪਏ। ਇੰਨੇ ਨੂੰ ਤੱਖਾ ਬੋਲਦਾ, "ਓਏ ਬਾਈ, ਤੂੰ ਹੁਣ ਭੈ ਜਿਹਾ ਕਿਉਂ ਖਾਨਾ? ਚੱਲ ਅੱਜ ਆਪਾਂ ਸਾਲੇ ਤਰਖਾਣ ਦੇ ਘਰ ਨੂੰ ਅੱਗ ਲਾ ਦਿੰਨੇ ਆਂ, ਆਪਣੇ ਮੁੰਡੇ ਨੂੰ ਇਹ ਕਿਵੇਂ ਦੱਬ ਲਊ?" ਤੱਖੇ ਦੀ ਇਸ ਗੱਲ ਨੂੰ ਸੁਣਦਿਆਂ ਹੀ ਤੇਜੀ ਮੈਨੂੰ ਅੱਗ ਲੱਗ ਗਈ। ਮੈਂ ਤੱਖੇ ਨੂੰ ਲੁੱਚੀ ਕਰਾਰੀ ਗਾਲ੍ਹ ਕੱਢੀ। ਤੱਖਾ ਤਾਂ ਗਲੀ 'ਚ ਮੇਰੇ ਬਾਪ ਦੇ ਅੱਗੇ ਹੋ ਕੇ ਤੁਰਨ ਲੱਗ ਪਿਆ। ਇਸ ਰਾਤ ਨੂੰ ਬੀਤਿਆਂ ਵੀ ਹੁਣ ਤਾਂ 7-8 ਦਿਨ ਹੋ ਚੱਲੇ ਸਨ। ਇਸ ਵਿਚਕਾਰ ਬਾਹਰਲੇ ਵਿਹੜਿਓਂ ਆਪਣੇ ਘਰ ਬਿਸ਼ਨੀ ਅੰਬੋ ਆਈ ਸੀ। ਉਸ ਨੇ ਮੈਨੂੰ ਮਠਿਆਰ ਕੇ ਆਖਿਆ, "ਵੇ ਪੁੱਤ, ਤੁਸੀਂ ਮਾਵਾਂ ਦੇ ਢਿੱਡ ਦੀ ਨਹੀਂ ਜਾਣਦੇ ਹੁੰਦੇ। ਤੂੰ ਹੁਣ ਜਾ ਕੇ ਵੇਖ ਹਰਕੌਰ ਦਾ ਕੀ ਹਾਲ ਹੈ। ਮੇਰੀ ਡੱਡ ਬਣ ਕੇ ਤੂੰ ਇੱਕ ਦਿਨ ਖੜ੍ਹਾ ਖੜੋਤਾ ਆਪਣੀ ਮਾਂ ਕੋਲ ਜਾ ਕੇ ਆਈਂ।" ਤੇਜੀ, ਪਰਸੋਂ ਸਵੇਰੇ ਹੀ ਦੀ ਗੱਲ ਹੈ। ਮੇਰਾ ਬਾਪੂ ਤੇ ਤੱਖਾ ਮੈਨੂੰ ਕੋਠੇ 'ਤੇ ਬੈਠੇ ਨੂੰ, ਉਸ ਕੋਠੇ 'ਤੇ ਜਿੱਥੇ ਬੈਠ ਕੇ ਤੂੰ ਕਦੀ ਚੌਥੀ ਦੇ ਸਵਾਲ ਕੱਢਦਾ ਹੁੰਦਾ ਸੀ, ਗਲੀ ਲੰਘਦੇ ਦਿਸੇ।
ਸ਼ਾਇਦ ਅੱਜ ਵੀ ਉਹ ਵੋਟਾਂ ਖਾਤਰ ਬਾਹਰ ਜਾ ਰਹੇ ਸਨ, ਕਿਉਂਕਿ ਕਾਰ ਫਿਰਨੀ 'ਤੇ ਖੜ੍ਹੀ ਹਾਰਨ 'ਤੇ ਹਾਰਨ ਦੇਈ ਜਾ ਰਹੀ ਸੀ। ਮੈਂ ਉਹਨਾਂ ਵੱਲ ਵੇਖ ਕੇ ਮੁੜ ਆਪਣੇ ਹੱਥਲੀ ਕਿਤਾਬ ਪੜ੍ਹਨ ਲੱਗ ਪਿਆ। ਪੰਜਾਬ ਵਿੱਚ ਪ੍ਰਫੁੱਲਤ ਹੋਈ ਹੜੱਪਾ ਦੀ ਸੱਭਿਅਤਾ ਬਾਰੇ ਸੀ ਉਹ ਕਿਤਾਬ। ਮੈਂ ਅਜੇ 10-20 ਸਤਰਾਂ ਹੀ ਪੜ੍ਹੀਆਂ ਹੋਣਗੀਆਂ, ਜਦੋਂ ਮੈਂ ਹੇਠਾਂ ਦਰ ਦੇ ਸਾਹਮਣੇ ਆਪਣੇ ਬਾਪੂ ਨੂੰ ਤਾਏ ਕਰਤਾਰੇ ਨਾਲ ਤਕਰਾਰ ਕਰਦਿਆਂ ਸੁਣਿਆ, "ਵੇਖ ਵੇ ਤਰਖਾਣਾ, ਮੈਂ ਜੇ ਤੇਰੀਆਂ ਟੰਗਾਂ ਛਾਂਗ ਦੂੰ।" ਤੇਜੀ, ਮੈਨੂੰ ਪਤਾ ਨਹੀਂ ਕੀ ਹੋਇਆ, ਮੈਂ ਕਿਹੜੇ ਵੇਲੇ ਕੋਠੇ ਤੋਂ ਹੇਠਾਂ ਕਿਵੇਂ ਆ ਗਿਆ। ਮੈਂ ਉਹਨਾਂ ਦੇ ਵਿਚਕਾਰ ਇੱਕਦਮ ਆ ਖੜ੍ਹਾ ਹੋ ਗਿਆ। ਤਾਇਆ ਚੁੱਪ ਸੀ ਤੇ ਮੇਰਾ ਬਾਪੂ ਵੀ ਅਗਾਂਹ ਕੁਝ ਨਾ ਬੋਲਿਆ। "ਵੇਖ ਵੇ ਤਰਖਾਣਾ, ਮੈਂ ਤੇਰੀਆਂ ਟੰਗਾਂ ਛਾਂਗ ਦੂੰ" ਦਾ ਫਿਰਕਾ ਮੇਰੀਆਂ ਅੱਖਾਂ 'ਚ ਜਿਵੇਂ ਰੁੱਗ ਭਰ ਕੇ ਪੀਸੀਆਂ ਹੋਈਆਂ ਲਾਲ ਮਿਰਚਾਂ ਦਾ ਪਾ ਗਿਆ। ਤੱਖਾ ਪਤਾ ਨਹੀਂ ਕਦ ਟਾਲਾ ਮਾਰ ਗਿਆ। ਉਹ ਤਾਂ ਫਿਰਨੀ 'ਤੇ ਜਾ ਕੇ ਕਾਰ ਦੇ ਹਾਰਨ ਵਜਾਈ ਜਾ ਰਿਹਾ ਸੀ। ਪਲ ਕੁ ਦੀ ਚੁੱਪ ਮਗਰੋਂ ਮੇਰਾ ਬਾਪੂ ਬੋਲਿਆ, "ਤਰਖਾਣਾ, ਭਲੀ ਭਾਂਤ ਨਾਲ ਅੱਜ ਮੁੰਡੇ ਨੂੰ ਘਰ ਛੱਡਿਆ ਨਹੀਂ ਤਾਂ ਤੇਰੇ ਘਰ ਨੂੰ ਅੱਗ ਲਾ ਦੂੰ।" ਕ੍ਰੋਧ ਨਾਲ ਮੇਰੀਆਂ ਅੱਖਾਂ ਦੀ ਲਾਲੀ ਹੋਰ ਲਾਲ ਹੋ ਗਈ ਸੀ। ਮੈਂ ਲਾਲ ਅੱਖਾਂ ਨਾਲ ਆਪਣੇ ਬਾਪੂ ਵੱਲ ਤੱਕਿਆ ਤੇ ਅੰਦਰ ਵੱਲ ਨੂੰ ਹੋ ਤੁਰਿਆ। ਮੇਰੇ ਆਉਣ ਤੋਂ ਪਹਿਲਾਂ ਹੀ ਮੇਰਾ ਬਾਪੂ ਉੱਥੇ ਨਹੀਂ ਸੀ। ਮੇਰੇ ਹੱਥ ਵਿੱਚ ਗੰਡਾਸਾ ਵੇਖਦਿਆਂ ਹੀ ਤਾਏ ਦੀਆਂ ਅੱਖਾਂ ਭਰ ਆਈਆਂ। ਤੇਜੀ, ਮੈਂ ਤਾਏ ਨੂੰ ਬਥੇਰੀ ਵਾਰ ਦੁਖੀ ਵੇਖਿਆ ਸੀ, ਪਰ ਅੱਜ ਤਾਂ ਉਹ ਹੋਰ ਹੀ ਤਰ੍ਹਾਂ ਦਾ ਦੁਖੀ ਸੀ। ਕੁਲਵੰਤ ਨੂੰ ਤਾਂ ਅੱਜ ਔੜ ਹੀ ਨਹੀਂ ਸੀ ਰਿਹਾ। ਤੇਜੀ, ਸ਼ਾਇਦ ਤੈਨੂੰ ਪਤਾ ਹੀ ਹੋਵੇ, ਕਦੀ ਤੈਨੂੰ ਦੱਸ ਵੀ ਨਹੀਂ ਸੀ ਸਕਿਆ ਕਿ ਹੁਣ ਉਮਰ ਕੈਦੀ ਨੂੰ ਸਾਲ ਮਗਰੋਂ ਕੁਝ ਛੁੱਟੀ ਵੀ ਮਿਲ ਜਾਂਦੀ ਹੈ। ਕੋਈ 3.75 ਵਰ੍ਹਿਆਂ ਦੀ ਮੇਰੀ ਨਿੱਕੀ ਭੈਣ ਹੈ, ਮਾੜਚੋ ਜਿਹੀ, ਬੜੀ ਪਿਆਰੀ ਹੈ, ਤੋਤਲਾ ਜਿਹਾ ਬੋਲਦੀ ਹੈ। ਦੋਗੜ ਮੱਲ ਦੀ ਜਮਨਾ ਵਰਗਾ ਚਹਿਣ ਚੱਕਰ ਹੈ। ਇਉਂ ਲੱਗਦਾ ਹੈ ਜਿਵੇਂ ਜਮਨਾ ਦੀ ਸਕੀ ਭੈਣ ਹੋਵੇ। ਮੈਂ ਆਪਣੇ ਕਈ ਮਹੀਨਿਆਂ ਤੋਂ ਗਿਆ ਨਹੀਂ ਸੀ, ਪਰ ਉਹ ਦਿਨ 'ਚ ਕਈ ਵਾਰ ਮੇਰੇ ਕੋਲ ਜ਼ਰੂਰ ਆ ਜਾਂਦੀ ਸੀ। ਤੇਜੀ, ਅੱਜ ਇਸ ਸਾਕੇ ਮਗਰੋਂ ਉਹ ਰੋਂਦੀ-ਰੋਂਦੀ ਮੇਰੇ ਕੋਲ ਆਈ, ਆਖੀ ਜਾਵੇ, "ਬੀਲੇ, ਮਾਂ ਮਲ ਗਈ, ਬੀਲੇ, ਮਾਂ ਮਲ ਗਈ।" ਇਹ ਸੁਣਦਿਆਂ ਹੀ ਕੁਲਵੰਤ ਦੇ ਹੱਥਲੇ ਭਾਂਡੇ ਛੁੱਟ ਗਏ। ਉਹ ਭੱਜੀ-ਭੱਜੀ ਮਾਂ ਕੋਲ ਚਲੀ ਗਈ। ਮੈਂ ਤੇ ਤਾਇਆ ਵੀ ਉਸ ਮਗਰ ਹੀ ਭੱਜੇ। ਬੇਬੇ ਬੇਹੋਸ਼ ਵਿਹੜੇ 'ਚ ਡਿੱਗੀ ਪਈ ਸੀ। ਤਿੰਨ-ਚਾਰ ਵਾਰ ਜਦੋਂ ਤ੍ਰੀਮਤਾਂ ਨੇ ਮੁੜ-ਮੁੜ ਆਖਿਆ, "ਹਰਕੁਰੇ, ਅੱਖਾਂ ਖੋਲ੍ਹ, ਤੇਰਾ ਪੁੱਤ ਆ ਗਿਆ," ਤਾਂ ਇੱਕ ਹੁੰਗਾਰਾ ਜਿਹਾ ਮੇਰੀ ਮਾਂ ਦੇ ਮੂੰਹੋਂ ਨਿਕਲਿਆ। ਕੁਲਵੰਤ ਨੇ ਠੰਡਾ ਪਾਣੀ ਦੇ ਛਿੱਟੇ ਉਸ ਦੇ ਮੂੰਹ 'ਤੇ ਮਾਰੇ। ਪਾਣੀ ਦੇ ਦੋ-ਤਿੰਨ ਚਮਚੇ ਉਸ ਦੇ ਮੂੰਹ 'ਚ ਪਾਏ। ਤਾਇਆ ਪਿੰਡ 'ਚ ਡਾਕਟਰ ਨੂੰ ਲੈ ਆਇਆ। ਬਿਸ਼ਨੀ ਅੰਬੋ ਵੀ ਬੌੜ ਗਈ ਸੀ। ਬਿਸ਼ਨੀ ਨੇ ਬੜੇ ਹੀ ਕਰਾਰ ਨਾਲ ਮੇਰੀ ਮਾਂ ਨੂੰ ਥੋੜ੍ਹਾ ਕੁ ਹਲੂਣਦਿਆਂ ਆਖਿਆ, "ਹਰਕੁਰੇ, ਅੱਖਾਂ ਖੋਲ੍ਹ, ਵੇਖ ਤੂੰ ਕਿੱਥੇ ਐਂ? ਹਰਕੁਰੇ, ਤੂੰ ਆਪਣੇ ਪੁੱਤ ਦੀ ਗੋਦੀ 'ਚ ਐਂ।" ਮੇਰੀ ਮਾਂ ਥਲਥਲਾਉਂਦੀ ਜਿਹੀ ਬੋਲੀ, "ਮੇਰਾ ਪੁੱਤ ਨੰਦੀ।" ਉਸ ਨੇ ਹੌਲੀ-ਹੌਲੀ ਅੱਖਾਂ ਖੋਲ੍ਹੀਆਂ, ਮੇਰੇ ਵੱਲ ਵੇਖਿਆ ਅਤੇ ਫਿਰ ਇੱਕਦਮ ਮੇਰੇ ਗਲ ਦੁਆਲੇ ਆਪਣੀਆਂ ਬਾਹਾਂ ਵਲ ਲਈਆਂ। ਹੁਣ ਮੈਂ ਆਪਣੀ ਮਾਂ ਦੀ ਗੋਦੀ 'ਚ ਸੀ।
ਕੁਲਵੰਤ ਨੇ ਅਜੇ ਆਖਿਆ ਹੀ ਸੀ, "ਲੈ ਚਾਚੀ, ਪਾਣੀ ਪੀ ਲੈ।" ਪਰ ਮਾਂ ਨੇ ਤਾਂ ਕੁਲਵੰਤ ਨੂੰ ਆਪਣੇ ਵੱਲ ਧੂਹ ਕੇ ਆਪਣੀ ਛਾਤੀ ਨਾਲ ਲਾਉਂਦਿਆਂ ਆਖਿਆ, "ਨੀ ਧੀਏ, ਪਾਣੀ ਨਾਲ ਮੇਰੀ ਛਾਤੀ ਨਹੀਂ ਠਰਦੀ, ਤੂੰ ਮੇਰੀ ਛਾਤੀ ਨਾਲ ਲੱਗ ਕੇ ਠੰਢ ਪਾ। ਬਹੁਤਰੀ ਅੱਗ ਤੇਰੇ ਸਿਰ ਸੁੱਟੀ ਏ।" ਮਾਂ ਹੁਣ ਕਾਫ਼ੀ ਠੀਕ ਸੀ। ਤਾਈ ਦੀਆਂ ਅੱਖਾਂ 'ਚ ਹੰਝੂ ਸਨ। ਉਸ ਨੂੰ ਲੱਗ ਰਿਹਾ ਸੀ ਜਿਵੇਂ ਤਾਈ ਗੁਰਾਂ ਅੱਜ ਫਿਰ ਜਿਉਂ ਪਈ ਹੁੰਦੀ ਹੈ ਤੇ ਉਹਦੀ ਜਿਉਂਦੀ ਗੋਦ 'ਚ ਉਸ ਦਾ ਪੁੱਤ ਤੇਜੀ ਤੇ ਧੀ ਕੁਲਵੰਤ ਪਏ ਲਾਡ ਕਰ ਰਹੇ ਹੁੰਦੇ। ਅੰਬੋ ਬਿਸ਼ਨੀ ਨੇ ਦੱਸਿਆ, "ਪੁੱਤ, ਹਰਕੌਰ ਨੂੰ ਤਾਂ ਪਹਿਲਾਂ ਵੀ ਕਈ ਵਾਰ ਇਉਂ ਹੌਲ ਜਿਹਾ ਪਿਆ ਸੀ। ਇੱਕ ਦਿਨ ਤਾਂ ਉੱਥੇ ਤੇਰੀਆਂ ਗੱਲਾਂ ਕਰਦੀ-ਕਰਦੀ ਵਾੜੇ 'ਚ ਡਿੱਗ ਪਈ ਸੀ। ਓਦਣ ਤਾਂ ਮੈਂ ਤੇਰੇ ਕੋਲ ਗਈ ਵੀ ਸੀ।" ਤੇਜੀ, ਕਦੇ-ਕਦੇ ਕੋਈ ਅਜਿਹਾ ਦਿਨ ਆਉਂਦਾ ਹੈ ਜਦੋਂ ਵਰ੍ਹਿਆਂ ਤੋਂ ਬੰਦ ਦਰਵਾਜ਼ੇ ਆਪਣੇ ਆਪ ਹੀ ਖੁੱਲ੍ਹ ਜਾਂਦੇ ਹੁੰਦੇ ਨੇ। ਬੱਸ ਉਸ ਦਿਨ ਅਜਿਹਾ ਦਰ ਖੁੱਲ੍ਹਿਆ ਕਿ ਅਸੀਂ ਦੋਨੋਂ ਟੱਬਰ ਘਿਓ ਖਿਚੜੀ ਹੋ ਗਏ। ਹੁਣ ਇਹ ਪਤਾ ਨਹੀਂ ਲੱਗ ਰਿਹਾ ਕਿ ਅਸੀਂ ਕਦੇ ਇੱਕ ਦੂਜੇ ਦਾ ਸਿਰ ਪਾੜਨ ਲਈ ਵੀ ਤਿਆਰ ਖੜ੍ਹੇ ਸਾਂ। ਪਾਣੀ ਦੀ ਕੋਈ ਲਹਿਰ ਜਿਵੇਂ ਕਿਸੇ ਤੇਜ਼ ਹਵਾ ਨਾਲ ਰੁਕ ਜਾਂਦੀ ਹੈ, ਜੋ ਆਪਣਾ ਰੁਖ਼ ਬਦਲ ਲੈਂਦੀ ਹੈ, ਉਵੇਂ ਹੀ ਮੇਰੇ ਬਾਪੂ ਅਤੇ ਬੇਬੇ ਦੇ ਸੁਭਾਅ ਦਾ ਰੁਖ਼ ਬਦਲ ਗਿਆ। ਬੇਹੋਸ਼ੀ ਵਾਲੀ ਘਟਨਾ ਵਾਲੇ ਦਿਨ ਅਜੇ ਮੇਰਾ ਬਾਪੂ ਸ਼ਾਇਦ ਬਾਹਰ ਨਹੀਂ ਸੀ ਜਾ ਸਕਿਆ। ਮੈਨੂੰ ਤਾਂ ਮਗਰੋਂ ਪਤਾ ਲੱਗਿਆ ਕਿ ਉਹ ਜਦੋਂ ਬਾਹਰ ਜਾਣ ਹੀ ਲੱਗੇ ਸਨ ਤਾਂ ਦੂਜੀ ਪਾਰਟੀ ਦਾ ਇੱਕ ਹੋਰ ਉਮੀਦਵਾਰ, ਜਿਸ ਨਾਲ ਉਸ ਦੇ ਕਾਲੇ ਧੰਦੇ ਦੀ ਵਪਾਰਕ ਸਾਂਝ ਸੀ, ਉੱਥੇ ਆ ਪੁੱਜਾ। ਬੱਸ ਉਸ ਦਿਨ ਤੋਂ ਮੇਰਾ ਬਾਪੂ ਤੇ ਤੱਖੇ ਦੀ ਢਾਣੀ ਆਪਣੀ ਕਾਰ 'ਚ ਦੋ ਝੰਡੇ ਰੱਖ ਕੇ ਵੱਖ-ਵੱਖ ਇਲਾਕਿਆਂ 'ਚ ਵੱਖ-ਵੱਖ ਝੰਡਾ ਲਾ ਲੈਂਦੇ। ਇਸ ਵਿਉਂਤਬੰਦੀ ਕਾਰਨ, ਅਟਕਾ ਪੈਣ ਕਾਰਨ ਮੇਰਾ ਬਾਪੂ ਜਦੋਂ ਕੋਈ ਚੀਜ਼ ਘਰ ਰੱਖਣ ਆਇਆ ਤਾਂ ਇੱਥੇ ਮੈਨੂੰ ਤੇ ਕੁਲਵੰਤ ਨੂੰ ਇਕੱਠਿਆਂ ਮਾਂ ਦੀ ਗੋਦੀ 'ਚ ਪਿਆ ਵੇਖ ਕੇ ਓਨੀਂ ਪੈਰੀਂ ਵਾਪਸ ਪਰਤ ਗਿਆ। ਬੱਸ ਓਦਣ ਤੋਂ ਬਾਹਰਲੇ ਘਰ ਹੀ ਰਹਿਣ ਲੱਗ ਪਿਆ। ਇੱਧਰ ਮੇਰੀ ਮਾਂ 'ਚ ਪਤਾ ਨਹੀਂ ਕੀ ਆ ਗਿਆ। ਉਸ ਦਾ ਚਿੱਤ ਤਾਂ ਹੁਣ ਮਿੱਠੇ ਖਰਬੂਜ਼ੇ ਦੀ ਫਿੱਸੀ ਫਾੜੀ ਵਰਗਾ ਬਣ ਗਿਆ। ਗੱਲ-ਗੱਲ 'ਤੇ ਕੁਲਵੰਤ ਦੇ ਗਲ ਲੱਗ ਕੇ ਫਿੱਸ ਪੈਂਦੀ ਹੈ। ਹਾਂ, ਇੰਨਾ ਜ਼ਰੂਰ ਹੈ ਭਾਈ, ਇੱਕ ਦਿਨ ਮੈਂ ਆਪਣੀ ਨਿੱਕੀ ਤੋਤਲੀ ਗੋਰੀ ਮੜਚੂ ਜਿਹੀ ਜਮਨਾ ਦੇ ਨੈਣ ਨਕਸ਼ਾਂ ਵਾਲੀ ਭੈਣ ਵੱਲ ਇਸ਼ਾਰਾ ਕਰਕੇ ਆਪਣੀ ਮਾਂ ਨੂੰ ਆਖਿਆ ਸੀ, "ਕਿਉਂ ਬੇਬੇ, ਆਪਣੀ ਆਹ ਕੁੜੀ ਜਦੋਂ ਮੁਟਿਆਰ ਹੋਊਗੀ ਤਾਂ ਉਦੋਂ ਜੇ ਕੋਈ ਆਪਣੀ ਮੁਟਿਆਰ ਕੁੜੀ ਨੂੰ ਉਹ ਕੁਝ ਆਖੇ ਜੋ ਤੂੰ ਕੁਲਵੰਤ ਨੂੰ ਆਖਿਆ ਸੀ।" ਬੱਸ ਤੇਜੀ, ਉਹ ਦਿਨ ਸੋ ਉਹ ਦਿਨ। ਹੁਣ ਤਾਂ ਜਿਵੇਂ ਮੇਰੀ ਮਾਂ ਕੁਲਵੰਤ ਨੂੰ ਘੜੀ ਪਲ ਲਈ ਵੀ ਅੱਖੋਂ ਓਹਲੇ ਨਹੀਂ ਕਰਨਾ ਚਾਹੁੰਦੀ। ਤੇਜੀ ਵੀਰੇ, ਜਿਹੜਾ ਹੋਰ ਕਹਿਰ ਮਨੁੱਖ ਉੱਤੇ ਵਰਤ ਜਾਂਦਾ ਹੈ, ਸਮਾਂ ਉਸ ਨੂੰ ਭੁਲਾ ਵੀ ਦਿੰਦਾ ਹੈ। ਅਜਿਹਾ ਕਿਉਂ ਹੁੰਦਾ ਹੈ? ਪਿਛਲੇ ਸਮੇਂ ਦੀਆਂ ਗਲਤੀਆਂ ਉੱਤੇ ਜਿਵੇਂ ਕਾਟਾ ਜਿਹਾ ਮਾਰ ਨਵੇਂ ਸਵਾਲਾਂ ਉੱਤੇ ਸਹੀ ਚੋਣ ਦੀ ਨਿਸ਼ਾਨੀ ਲਾਈ ਜਾ ਰਹੀ ਹੈ।
ਕੀ ਸੰਨ 47 'ਚ ਲੱਖਾਂ ਨਿਰਦੋਸ਼ੇ ਪੰਜਾਬੀਆਂ ਨੂੰ ਮਰਵਾਉਣ ਵਾਲੀ ਗਲਤੀ ਨਾਕਾਸਾਕੀ ਤੇ ਹੀਰੋਸ਼ੀਮਾ 'ਤੇ ਐਟਮ ਬੰਬ ਸੁੱਟਣ ਵਾਲਾ ਜੁਰਮ ਨਹੀਂ ਸੀ? ਤੇਜੀ, ਮੈਂ ਤਾਂ ਫਿਰ ਉਸ ਪਾਸੇ ਵੱਲ ਹੋ ਲਿਆ ਜਿੱਥੇ ਤੂੰ ਗਿਆ ਹੋਇਆ ਹੈਂ। ਹੁਣ ਤਾਂ ਮੇਰਾ ਕਈ ਦਿਨਾਂ ਤੋਂ ਚਿੱਤ ਕਰੀ ਜਾਂਦਾ ਹੈ ਕਿ ਤੈਨੂੰ ਬਾਹੋਂ ਫੜ ਕੇ ਘਰ ਲੈ ਆਵਾਂ। ਉਹ ਵੇਖ, ਬੇਬੇ ਬੋਰੀ ਵਿਛਾਈ ਬੈਠੀ ਹੈ ਤੇ ਮਗਰਲੇ ਪਾਸੇ ਪੀੜ੍ਹੀ ਡਾਹ ਕੇ ਕੁਲਵੰਤ ਬੈਠੀ ਹੈ। ਬੇਬੇ ਦੇ ਸਿਰ ਵਾਲ ਫਰੋਲ ਕੇ ਜੂੰਆਂ ਕੱਢ ਰਹੀ ਹੈ। ਅਸੀਂ ਸਾਰੇ ਛੱਤ ਉੱਤੇ ਉਸ ਚੁਬਾਰੇ ਦੇ ਪਰਛਾਵੇਂ ਬੈਠੇ ਹਾਂ, ਜਿਸ ਨੂੰ ਅੱਜ ਤੋਂ ਕੁਝ ਸਮਾਂ ਪਹਿਲਾਂ ਤਾਏ ਤਾਰੇ ਨੇ ਬੜੀਆਂ ਰੀਝਾਂ ਨਾਲ ਆਪਣੇ ਪੁੱਤ ਦਾ ਚੁਬਾਰਾ ਸਮਝ ਕੇ ਬਣਾਇਆ ਸੀ। ਕੋਠਿਆਂ ਉੱਤੋਂ ਦੀ ਪਿਛਲੇ ਘਰ 'ਚ ਬਾਂਸ ਦੀ ਪੌੜੀ ਚੜ੍ਹ ਕੇ ਤਾਇਆ ਤਾਰਾ ਆ ਗਿਆ। ਬੇਬੇ ਨੇ ਬੋਰੀ 'ਤੇ ਪਈ ਆਪਣੀ ਚੁੰਨੀ ਚੁੱਕ ਕੇ ਆਪਣੇ ਮੂੰਹ ਢੱਕ ਲਿਆ। ਤਾਇਆ ਉਨ੍ਹੀਂ ਪੈਰੀਂ ਮੁੜ ਗਿਆ। ਤੇਜੀ, ਤੂੰ ਪਤਾ ਨਹੀਂ ਕਿੱਥੇ ਐਂ, ਪਰ ਤੇਰੀ ਯਾਦ, ਤੇਰੇ ਨੈਣ ਨਕਸ਼, ਤੇਰੀਆਂ ਗੱਲਾਂ ਮੇਰੀ ਹਿੱਕ ਉੱਤੇ ਟਿਕੀਆਂ ਹੋਈਆਂ ਨੇ। ਤੇਜੀ, ਸ਼ਾਇਦ ਜਿਨਾਹ ਤੇ ਗਾਂਧੀ ਪੰਜਾਬੀ ਨਹੀਂ ਸਨ, ਤੂੰ ਤਾਂ ਪੰਜਾਬੀ ਏਂ। ਪੰਜਾਬ ਦੀ ਧਰਤੀ ਸਾਰਿਆਂ ਦੀ ਮਾਂ ਏ। ਪਿਛਲੇ ਵਰ੍ਹਿਆਂ 'ਚ ਉਹ ਬੇਚੈਨ ਰਹੀ ਤੇ ਹੁਣ ਬੇਹੋਸ਼ ਹੈ। ਮੇਰੇ ਨਿੱਕੇ ਵੀਰ, ਆ ਤਾਂ ਤੂੰ ਮਾਂ ਨੂੰ ਹੋਸ਼ 'ਚ ਲਿਆਉਣ ਲਈ ਇਸ ਦੀ ਗੋਦ 'ਚ ਆ। ਮਾਂ, ਪੁੱਤ ਤੇ ਗੋਦ ਦੇ ਸਦੀਆਂ ਪੁਰਾਣੇ ਰੱਬੀ ਰਿਸ਼ਤੇ ਦੀ ਸਲਾਮਤੀ ਲਈ ਮੁੜ ਆ। ਧੰਨਵਾਦ। ਸਮਾਪਤ।